ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਅੱਜ ਫੇਰ ਸਤਨਾਮ ਜੀ ਸਟੂਡੀਓ ਵਿੱਚ ਹਾਜ਼ਰ ਹੈ। ਮਿਲਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਅੱਜ ਫੇਰ ਇੱਕ ਬਹੁਤ ਅਹਿਮ ਵਿਸ਼ੇ ਤੇ ਗੱਲਬਾਤ ਕਰਨੀ ਹੈ।
ਜੀ।
ਕੀ ਵਿਸ਼ਾ ਹੈ? ਵਿਸ਼ਾ ਗੰਭੀਰ ਹੈ। ਵਿਸ਼ਾ ਇਹ ਹੈ ਜੀ, ਜਿਵੇਂ ਤੁਸੀਂ ਦੇਖਦੇ ਹੋ, ਆਪਾਂ ਸਾਰੇ ਹੀ ਦੇਖਦੇ ਹਾਂ,
ਹੂੰ ਹੂੰ
ਜਿਹੜੀਆਂ ਛੋਟੀਆਂ ਸੜਕਾਂ ਸੀ ਵੱਡੇ ਵੱਡੇ ਸ਼ਹਿਰਾਂ ਨੂੰ ਜੋੜਦੀਆਂ ਸੀ, ਉਹ ਸੜਕਾਂ ਤਾਂ ਕਾਫੀ ਵਧੀਆ ਬਣ ਗਈਆਂ, ਬਹੁਤ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਫੋਰ ਲੇਨ ਸਿਕਸ ਲੇਨ ਬਣ ਗਈਆਂ।
ਹੂੰ ਹੂੰ ਹੂੰ
ਪਰ ਜਿਹੜੀਆਂ ਪਿੰਡਾਂ ਵਾਲੀਆਂ ਸੜਕਾਂ, ਜਿਨ੍ਹਾਂ ਨੂੰ ਆਪਾਂ ਲਿੰਕ ਸੜਕਾਂ ਕਹਿ ਦਿੰਦੇ ਹਾਂ, ਉਹ ਸੜਕਾਂ ਦਿਨੋਂ ਦਿਨ ਛੋਟੀਆਂ ਹੁੰਦੀਆਂ ਜਾ ਰਹੀਆਂ ਪਰ ਜਿਹੜੀਆਂ ਸ਼ਹਿਰਾਂ ਨੂੰ ਜੋੜਦੀਆਂ ਉਹ ਵੱਡੀਆਂ ਹੁੰਦੀਆਂ ਜਾਂਦੀਆਂ।
ਹੂੰ ਜੀ, ਹੂੰ ਹੂੰ।
ਕੀ ਕਾਰਨ ਹੈ ਔਰ ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਪ੍ਰਦੀਪ ਜੀ, ਜਿਹੜੀ ਤੁਸੀਂ ਗੱਲ ਕੀਤੀ ਆ
ਹੂੰ
ਵੀ ਵੱਡੀਆਂ ਸੜਕਾਂ ਦੀ,
ਹੂੰ
ਉਹ ਸੜਕਾਂ ਹੈਗੀਆਂ ਪ੍ਰਾਈਵੇਟ ਲੋਕਾਂ ਦੀਆਂ।
ਜੀ।
ਉਹ ਤਾਂ ਕਰਕੇ ਆ, ਤੇ ਜਿਹੜੀਆਂ ਹੈਗੀਆਂ ਲਿੰਕ ਸੜਕਾਂ ਹੈਗੀਆਂ ਪੰਜਾਬ ਸਰਕਾਰ ਦੀਆਂ।
ਠੀਕ ਹੈ।
ਕੋਈ ਤਾਂ ਲਿੰਕ ਸੜਕ ਜਿਹੜੀ ਆ ਉਹ ਮੰਡੀ ਬੋਰਡ ਦੇ ਅੰਡਰ 'ਚ ਆਉਂਦੀ ਆ, ਕੁਝ ਉਹ ਹੈਗੀ ਆ ਜਿਹੜੀ ਉਹ ਮਹਿਕਮਾ ਸੜਕਾਂ ਵਾਲਾ ਹੁੰਦਾ ਹੈ, ਕੀ ਨਾ B and R, ਉਹਨਾਂ ਦੇ ਅਧੀਨ ਆਉਂਦੀ ਆ।
ਹੂੰ B and R B. ਹੂੰ
ਅਤੇ ਜਿਹੜੀ ਤੁਸੀਂ ਸਵਾਲ ਕੀਤਾ ਹੈ ਵੀ ਇਹ ਸੜਕ ਜਿਹੜੀ ਇਹ ਪੰਜਾਬ ਸਰਕਾਰ, ਮਹਿਕਮੇ ਅਤੇ ਅਦਾਰੇ, ਇਹ ਉਹਨਾਂ ਦੇ ਅਧੀਨ ਆਉਂਦੀਆਂ ਇਹ ਲਿੰਕ ਸੜਕਾਂ ਜਿਹੜੀਆਂ।
ਹੂੰ ਹੂੰ
ਇੱਥੇ ਦਰਅਸਲ ਕੀ ਹੁੰਦਾ ਹੈ ਜੀ, ਜਿਹੜੀ ਵੀ ਸਰਕਾਰ ਆਉਂਦੀ ਹੈ ਨਾ, ਉਹ ਭਾਈ ਭਾਈ ਭਰਾਪਾਵਾਦ ਨੂੰ ਪਹਿਲ ਦਿੰਦੀ ਆ।
ਹੂੰ ਠੀਕ ਹੈ।
ਅਤੇ ਜਿਹੜੀ ਇਹ ਸਾਡੀ ਅਸੀਂ ਛੋਟੀ ਛੋਟੀ ਗੱਲ 'ਤੇ ਸਰਕਾਰ ਦੀ ਵਰਤੋਂ ਕਰਕੇ, ਲੀਡਰਾਂ ਦੀ ਕਰਕੇ ਇਹਦੀ ਗਲਤ ਵਰਤੋਂ ਕਰਦੇ ਹਾਂ, ਕਿਸੇ ਨਾ ਕਿਸੇ ਦਿਨ ਸਾਨੂੰ ਹੀ ਇਹ ਚੀਜ਼ ਦਾ ਮਖਿਆਜਾ ਭੁਗਤਣਾ ਖਮਿਆਜਾ ਭੁਗਤਣਾ ਪੈਂਦਾ ਹੈ।
ਹੂੰ
ਕਿਉਂਕਿ ਇੱਥੋਂ ਹੀ ਲੈ ਲਓ ਵੀ ਇੱਕ ਇੱਕ ਦੋ ਦੋ ਬੱਚੇ ਆ ਹਰ ਇੱਕ ਘਰ ਦੇ ਵਿੱਚ।
ਬਿਲਕੁਲ ਬਿਲਕੁਲ।
ਅੱਛਾ, ਜਦੋਂ ਉੱਥੇ ਨੁਕਸਾਨ ਹੁੰਦਾ, ਵੈਨ ਰੁਕਦੀ ਆ, ਐਕਸੀਡੈਂਟ ਹੁੰਦਾ ਹੈ, ਅਤੇ ਅਸੀਂ ਫਿਰ ਪੱਟਾਂ 'ਤੇ ਹੱਥ ਮਾਰਦੇ ਹਾਂ ਵੀ ਇਹ ਨਹੀਂ ਸੀ ਹੋਣਾ ਚਾਹੀਦਾ।
ਹੂੰ ਜੀ।
ਨਹੀਂ ਸੀ ਕਿਵੇਂ ਨਹੀਂ ਹੋਊਗਾ, ਜਦੋਂ ਸਾਡੀ ਸੋਚ ਨਹੀਂ ਚੰਗੀ ਹੈਗੀ।
ਹੂੰ
ਅੱਛਾ ਪ੍ਰਦੀਪ ਜੀ, ਇੱਥੇ ਕੀ ਹੋਇਆ ਹੈ ਨਾ, ਮੈਂ ਇਕੱਲੀ ਸਬ ਤਹਿਸੀਲ ਬਰੀਵਾਲਾ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ।
ਜੀ। ਹੂੰ
ਅੱਛਾ, ਇੱਥੇ ਕੀ ਹੋਇਆ ਨਾ ਜੀ, ਜਿਹੜੀ ਲਿੰਕ ਸੜਕਾਂ ਤਹਿਸੀਲ ਨਾਲ ਜੋੜਦੀਆਂ, ਜ਼ਿਲ੍ਹਿਆਂ ਨਾਲ ਜੋੜਦੀਆਂ, ਪਿੰਡਾਂ ਵਾਲੀਆਂ ਦਿਹਾਤੀ ਲਿੰਕ ਸੜਕਾਂ ਜਿਹੜੀਆਂ,
ਹੂੰ
ਇਹਨਾਂ 'ਤੇ ਅਸੀਂ ਕੀ ਕੀਤਾ ਹੋਇਆ ਹੈ ਨਾ ਵੀ ਨਾਲੇ ਸਾਰੇ ਵੇਦ ਗ੍ਰੰਥ, ਪੰਡਤ, ਪਾਠੀ, ਰਾਗੀ, ਢਾਡੀ ਇਹ ਸਮਝਾਉਂਦੇ ਵੀ ਨੰਗੇ ਆਏ ਤੇ ਨੰਗੇ ਹੀ ਜਾਣਾ ਇੱਥੋਂ, ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ।
ਬਿਲਕੁਲ ਬਿਲਕੁਲ। ਹੂੰ
ਅਤੇ ਅਸੀਂ ਪਤਾ ਕੀ ਕਰ ਰਹੇ ਹਾਂ, ਅਸੀਂ ਉਹਨੂੰ ਵੱਢ ਵੱਢ ਕੇ ਜਿਹੜਾ ਤਾਂ ਅਠਾਰਾਂ ਫੁੱਟੀ ਸੜਕ ਆ, ਉਹਨੂੰ ਤਾਂ ਅਸੀਂ ਨੌ ਫੁੱਟੀ ਬਣਾ ਕੇ ਰੱਖਿਆ ਹੋਇਆ, ਅਤੇ ਜਿਹੜੀ ਨੌ ਫੁੱਟੀ ਆ ਉਹਨੂੰ ਅਸੀਂ ਸਿਰਫ ਪੰਜ ਫੁੱਟ ਬਣਾ ਕੇ ਰੱਖਿਆ ਹੋਇਆ।
ਹੂੰ ਠੀਕ ਹੈ। ਹੂੰ
ਅੱਛਾ, ਅਤੇ ਵਰਤੋਂ ਉਹਦੀ ਕਿੰਨੀ ਹੋ ਰਹੀ ਆ ਵੀ ਵੱਡੀਆਂ ਸੜਕਾਂ 'ਤੇ ਤਾਂ ਲਿਖ ਕੇ ਲਾਇਆ ਹੋਇਆ ਵੀ ਛੋਟਾ ਵਹੀਕਲ ਨਾ ਇਹ 'ਤੇ ਚੜ੍ਹੇ ਅਤੇ ਨਾ ਇਹਦੇ 'ਤੇ ਉਤਰੇ, ਕਿਉਂਕਿ ਸੜਕਾਂ ਵੀਹ ਵੀਹ ਫੁੱਟ ਉੱਚੀਆਂ।
ਭਾਰਤਮਾਲਾ ਰੋਡ ਜਿਹੜੇ ਜੀ।
ਭਾਰਤਮਾਲਾ ਰੋਡ, ਤੁਸੀਂ ਸਮਝ ਗਏ ਗੱਲ।
ਹੂੰ
ਅੱਛਾ, ਹੁਣ ਭਾਰ ਇਹ ਉੱਥੇ ਇਹਨਾਂ ਨੂੰ ਉੱਥੇ ਤਾਂ ਕੋਈ ਚੜ੍ਹਨ ਨਹੀਂ ਦਿੰਦਾ, ਅਤੇ ਉਦੋਂ ਜ਼ਿਆਦਾ ਜ਼ਿਆਦਾ ਕੰਮ ਲੈਣ ਲਈ ਜਿਹੜੀਆਂ ਲਿੰਕ ਸੜਕਾਂ ਹੁੰਦੀਆਂ ਸਾਡੇ ਮਹਿਕਮਿਆਂ ਵੱਲੋਂ ਵੀ ਜਿਵੇਂ ਜ਼ਿਮੀਂਦਾਰਾਂ ਦੀ ਖਾਦ ਦੀ ਟਰਾਲੀ ਭਰੀ ਆ, ਯਾਨੀ ਚਾਲੀ ਕੁਆਂਟਲ ਤੋਂ ਥੱਲੇ ਥੱਲੇ ਜਿਹੜਾ ਵਜ਼ਨ ਆ ਉਹ ਇਹ ਸੜਕਾਂ ਢੋਣ ਵਾਲੀਆਂ ਨੇ।
ਹੂੰ ਹੂੰ ਹੂੰ
ਅਤੇ ਇੱਥੇ ਪਹਿਲਾਂ ਤਾਂ ਜ਼ਿਮੀਂਦਾਰ ਨਹੀਂ ਕਸਰ ਛੱਡਦਾ, ਉਹ ਵੱਢ ਵੱਢ ਕੇ ਸੜਕ ਉਹਦੇ ਸੜਕ ਦੀ ਹੋਂਦ ਖਤਮ ਕੀਤੀ ਪਈ ਆ ਜੀ।
ਹੂੰ
ਅਤੇ ਦੂਜੇ ਨੰਬਰ 'ਤੇ ਕੀ ਹੁੰਦਾ, ਇਹਨਾਂ ਦੀ ਹੋਂਦ ਖਤਮ ਕਾਰਨ ਜਦੋਂ ਸਕੂਲੀ ਵੈਨ ਹੈ ਜਾਂ ਕੋਈ ਤੂੜੀ ਦੇ ਟਰਾਲੇ ਭਰਦਾ ਹੈ, ਉਸ ਸਮੇਂ ਜਿਹੜੀ ਨੰਨੇ ਮੁੰਨੇ ਬੱਚਿਆਂ ਨੂੰ ਮੁਸ਼ਕਲ ਆਉਂਦੀ ਆ ਵੀ ਸਕੂਲੋਂ ਤਾਂ ਛੁੱਟੀ ਹੋਈ ਹੁੰਦੀ ਆ ਦੋ ਵਜੇ ਦੀ, ਪੰਜ ਵਜੇ ਤਾਈਂ ਜੇ।
ਹੂੰ ਹੂੰ।